ਸਤਿ ਸ੍ਰੀ ਅਕਾਲ ਦੋਸਤੋ, ਅੱਜ ਗੱਲ ਕਰਨੀ ਹੈ ਬਾਬਾ ਤਰਸੇਮ ਸਿੰਘ ਜੀ ਬਾਰੇ, ਜਿਹੜਾ ਕਿ ਨਾਨਕਮਤਾ ਸਾਹਿਬ ਵਿਖੇ ਕੱਲ੍ਹ ਸਵੇਰੇ 6 ਵਜੇ ਜਿਨ੍ਹਾਂ ਨੂੰ ਗੋਲੀਆਂ ਮਾਰ ਕੇ ਦੋ ਅਗਿਆਤ ਵਿਅਕਤੀਆਂ ਨੇ ਕਤਲ ਕਰਤਾ ਸੀ, ਉਹਨਾਂ ਦਾ ਮਰਡਰ ਕਰਤਾ ਸੀ। ਸੋ ਭਾਰੀ ਫੋਰਸ ਬਲ ਲੱਗੇ ਹੋਏ ਨੇ। ਉੱਤਰਾਖੰਡ ਦੇ ਡੀਜੀਪੀ ਔਰ ਹੋਰ ਆਲਾ ਅਧਿਕਾਰੀ ਉੱਥੇ ਸਾਰੇ ਆਏ ਔਰ ਸਾਰਾ ਦਿਨ ਇਨਵੈਸਟੀਗੇਸ਼ਨ ਚੱਲਦੀ ਰਹੀ ਔਰ ਫੋਰੈਂਸਿਕ ਜਾਂਚ ਵੀ ਹੋਈ ਵੀ ਕਿਹੜੀ ਗੋਲੀ ਚੱਲੀ ਹੈ, ਕਿਹੜਾ ਕੋਈ ਸੁਰਾਗ ਕੁਛ ਲੱਗਦੇ ਲੱਗਦੇ ਉਹਨਾਂ ਦੇ ਹੱਥ ਕੁਛ ਕਲੂ ਲੱਗੇ ਨੇ ਔਰ ਬਾਬਾ ਜੀ ਦਾ ਜਿਹੜਾ ਅੱਜ ਅੰਤਿਮ ਸੰਸਕਾਰ ਹੋਵੇਗਾ। ਸੋ ਉਹ ਲਾਈਵ ਚੱਲੂਗਾ, ਸਾਰੇ ਚੈਨਲਾਂ ਤੇ ਤੁਸੀਂ ਦੇਖ ਸਕਦੇ ਹੋ, ਇਸ ਚੈਨਲ ਤੇ ਵੀ ਤੁਹਾਨੂੰ ਦੇਖਣ ਨੂੰ ਮਿਲੇਗਾ। ਸੋ ਦੋਸਤੋ, ਇਹਦੇ ਸੰਬੰਧ ਵਿੱਚ ਕੁਝ ਦੋ ਚਾਰ ਗੱਲਾਂ ਕਰਨੀਆਂ ਸੀ ਕਿ ਬਾਬਾ ਜੀ ਦਾ ਜਿਹੜਾ ਕਤਲ ਹੋਇਆ ਜਾਂ ਇਹਦੇ ਪਿੱਛੇ ਸਾਜ਼ਿਸ਼ਕਰਤਾ ਕੌਣ ਹੈ ਔਰ ਐਦਾਂ ਕਿਉਂ ਹੋਇਆ। ਸੋ ਇਹਦਾ ਮੇਨ ਮੁੱਖ ਕਾਰਨ ਇਹੀ ਨਿਕਲਦਾ ਹੈ ਕਿ ਬਾਬਾ ਜੀ ਜਦੋਂ ਇੱਥੋਂ ਦੇ ਮੁਖੀਆ, ਇੱਥੋਂ ਦੇ ਸੰਸਥਾ ਦੇ ਪ੍ਰਧਾਨ ਜਾਂ ਮੁੱਖ ਕਾਰਜਕਰਤਾ ਚੁਣੇ ਗਏ ਸੀਗੇ, ਉਹ ਉੱਥੋਂ ਹੀ ਵਿਵਾਦ ਸ਼ੁਰੂ ਹੋ ਗਿਆ। ਉਹ ਵੀ ਇੱਕ ਗੋਲੀ ਦੀ ਨੋਕ ਤੇ ਚੁਣੇ ਗਏ ਸੀਗੇ, ਕਿਉਂਕਿ ਬਾਬਾ ਜੀ ਖੁਦ ਵੀ ਆਪਣਾ ਕੜਕ ਸੁਭਾਅ ਵਾਲੇ ਤੇ ਔਰ ਇੱਧਰ ਉੱਧਰ ਬੈਠਣ ਉੱਠਣ ਵਾਲੇ ਬੰਦਿਆਂ ਦੇ ਵਿੱਚ ਸ਼ਮੂਲੀਅਤ ਰੱਖਦੇ ਸਨ। ਸੋ ਉਹ ਇਹਦੇ ਦਾਅਵੇਦਾਰ ਜਿਹੜੇ ਹੋਰ ਵੀ ਉਦੋਂ ਉੱਠੇ, ਉਹਨਾਂ ਨੂੰ ਦਬਾ ਦਿੱਤਾ ਗਿਆ ਉਹਨਾਂ ਦੀ ਆਵਾਜ਼ ਨੂੰ। ਸੋ ਧੜਾ ਭਾਰੀ ਕਰ ਲਿਆ ਆਪਣਾ। ਉਸ ਤੋਂ ਬਾਅਦ ਰਾਜਨੀਤਿਕ ਪੈਠ ਬਣਾਈ, ਸੋ ਕੰਮ ਚੱਲਦਾ ਰਿਹਾ। ਉਸ ਤੋਂ ਬਾਅਦ ਇਹ ਬਾਬਾ ਜੀ ਨਾਲ ਕਈ ਤਰ੍ਹਾਂ ਦੇ ਵਿਵਾਦ ਜੁੜਦੇ ਰਹੇ, ਜਿਵੇਂ ਕਿ ਉੱਤਰਾਖੰਡ ਦੇ ਮੁੱਖ ਮੰਤਰੀ ਸਾਹਿਬ ਨੂੰ ਇਹਨਾਂ ਨੇ ਬੁਲਾਇਆ। ਉਹ ਨਾਨਕਮਤਾ ਸਾਹਿਬ ਦਰਸ਼ਨਾਂ ਲਈ ਜਦੋਂ ਆਏ, ਜਦੋਂ ਨਵੇਂ ਨਵੇਂ ਮੁੱਖ ਮੰਤਰੀ ਬਣਦੇ ਨੇ ਤਾਂ ਉਹਨਾਂ ਦਾ ਸਵਾਗਤ ਕੀਤਾ ਗਿਆ ਨਿੱਘਾ। ਉਹ ਸਵਾਗਤ ਦੇ ਵਿੱਚ ਕੀ ਬਣਿਆ ਕਿ ਇਹਨਾਂ ਨੇ ਕੁਛ ਬੀਬੀਆਂ ਦਾ, ਕੁੜੀਆਂ ਦਾ ਉੱਥੇ ਨ੍ਰਿਤ ਕਰਾਤਾ। ਸੋ ਉਹ ਨ੍ਰਿਤ ਤੋਂ ਬਹੁਤ ਸਿੱਖ ਸੰਗਤਾਂ ਦੇ ਵਿੱਚ, ਪੂਰੀ ਦੁਨੀਆ ਤੇ, ਪੰਜਾਬ ਦੇ ਵਿੱਚ ਜਿੱਥੇ ਜਿੱਥੇ ਸਿੱਖ ਭਾਈਚਾਰਾ ਰਹਿੰਦਾ ਤੇ ਕਾਫੀ ਰੋਸ ਸੀਗਾ। ਤੇ ਉਹਦੇ ਨਾਲ ਨਾਲ ਹੀ ਉਹਨਾਂ ਨੂੰ ਮੁਕਟ ਭੇਟ ਕੀਤਾ ਗਿਆ ਸੋਨੇ ਦਾ, ਪਤਾ ਨਹੀਂ ਚਾਂਦੀ ਦਾ। ਸੋ ਗੁਰੂ ਘਰ ਜੋ ਜਿੱਡਾ ਮਰਜ਼ੀ ਰਾਜਨੇਤਾ ਹੋਵੇ, ਜਿੱਡਾ ਮਰਜ਼ੀ ਬਾਦਸ਼ਾਹ ਹੋਵੇ, ਉਹ ਪਾਤਸ਼ਾਹ ਤੋਂ ਨੀਵਾਂ ਹੁੰਦਾ, ਉਹਨੂੰ ਨੀਵਾਂ ਹੋ ਕੇ ਆਉਣਾ ਹੁੰਦਾ ਹੈ। ਉਹਨੂੰ ਗੁਰੂ ਘਰ ਦੇ ਵਿੱਚੋਂ ਮਾਨ ਸਨਮਾਨ ਦੇ ਨਾਲ ਸਰੋਪਾ ਭੇਟ ਕੀਤਾ ਜਾਂਦਾ ਹੈ। ਤਾਂ ਇਹਨਾਂ ਨੇ ਇੰਨਾ ਮਹਿੰਗਾ ਲੱਖਾਂ ਦਾ ਉਹਨਾਂ ਨੂੰ ਮੁਕਟ ਪਹਿਨਾਤਾ। ਸੋ ਉਹਦੇ ਤੇ ਫਿਰ ਵਿਵਾਦ ਹੋਣਾ ਹੀ ਸੀ ਕਿ ਇਹ ਬਾਬਾ ਜੀ ਜਿਹੜੇ ਨੇ ਰਾਜਨੀਤਿਕ ਹੋ ਗਏ ਔਰ ਬੀਜੇਪੀ ਵਾਲਿਆਂ ਨਾਲ ਇਹਨਾਂ ਦੀ ਪੈਠ ਮਿਲ ਗਈ। ਸੋ ਉਸੇ ਹਿਸਾਬ ਨਾਲ ਹੀ ਫਿਰ ਇਹ ਚੱਲਦੇ ਨੇ, ਉਹਨਾਂ ਦੇ ਕਾਇਦੇ ਕਾਨੂੰਨ ਦੇ ਹਿਸਾਬ ਨਾਲ ਹੀ ਆਪਣਾ ਗੁਰਦੁਆਰਿਆਂ ਵਿੱਚ ਸਮਾਗਮ ਹੁੰਦੇ ਰਹੇ। ਕਿਵੇਂ ਦਾ ਬੁਲਾਰਾ ਬੋਲੂਗਾ, ਕਿਵੇਂ ਦਾ ਨਹੀਂ ਬੋਲੂਗਾ, ਕਿਹੜਾ ਸ਼ਬਦ ਕਿਹੜੇ ਬੰਦੇ ਬਾਰੇ ਕਿਸੇ ਸਰਕਾਰ ਵਾਲੇ ਬੋਲਣਾ ਜਾਂ ਨਹੀਂ ਬੋਲਣਾ। ਸੋ ਪੂਰੀ ਤਰ੍ਹਾਂ ਇਹ ਬੀਜੇਪੀ ਆਰਐਸਐਸ ਦੇ ਅੰਡਰ ਦੇ ਵਿੱਚ ਆ ਚੁੱਕੇ ਸੀਗੇ ਬਾਬਾ ਜੀ। ਫਿਰ ਇਹਨਾਂ ਨੂੰ ਦਰਬਾਰ ਸਾਹਿਬ ਵਿੱਚੋਂ ਜਿਹੜੀ ਸਿੱਖਾਂ ਦੇ ਸਿੱਖੀ ਸਿਧਾਂਤਾਂ ਦੇ ਅਨੁਸਾਰ ਸਜ਼ਾ ਮਿਲਦੀ ਹੈ, ਜਿਹਨੂੰ ਕਹਿੰਦੇ ਨੇ ਕਿ ਇਹਨਾਂ ਨੂੰ ਸੇਵਾ ਲੱਗ ਗਈ, ਤਨਖਾਹੀਆ ਘੋਸ਼ਿਤ ਕੀਤਾ ਗਿਆ। ਉਹ ਤਨਖਾਹੀਏ ਦੀ ਜਿਹੜੀ ਸਜ਼ਾ ਸਿੱਖ ਸੰਸਥਾ ਲਾਉਂਦੀ ਹੈ ਦਰਬਾਰ ਸਾਹਿਬ ਤੋਂ, ਤਾਂ ਉਹਦੇ ਵਿੱਚ ਇਹ ਹੁੰਦਾ ਹੈ ਕਿ ਇਹਨਾਂ ਨੂੰ ਇਹ ਕੋਈ ਆਮ ਸਜ਼ਾ ਨਹੀਂ ਹੁੰਦੀ, ਇਹ ਵੀ ਇੱਕ ਧਾਰਮਿਕ ਸਜ਼ਾ ਹੁੰਦੀ ਹੈ, ਧਾਰਮਿਕ ਦਾਇਰੇ ਦੇ ਅਨੁਸਾਰ ਦਿੱਤੀ ਜਾਂਦੀ ਹੈ। ਸੋ ਸਜ਼ਾ ਇਹਨਾਂ ਨੂੰ ਲੱਗੀ ਕਿ ਤੁਸੀਂ ਰੋਜ਼ 1 ਘੰਟਾ ਕਥਾ ਸੁਣਿਆ ਕਰੋਗੇ। ਇਹ ਤਾਂ ਬਹੁਤ ਹੀ ਚੰਗੀ ਗੱਲ ਹੈ, ਬੰਦੇ ਦਾ ਜੀਵਨ ਸਫਲ ਹੁੰਦਾ ਕਥਾ ਸੁਣਨ ਦੇ ਨਾਲ। ਅਤੇ ਤੁਸੀਂ ਸੰਗਤ ਦੇ ਜੂਠੇ ਭਾਂਡੇ ਮਾਂਜੋਗੇ, ਬਾਕੀ ਜੋੜੇ ਸਾਫ਼ ਕਰੋਗੇ ਔਰ ਸੰਗਤ ਦੀ ਸੇਵਾ ਦੇ ਵਿੱਚ ਆਪਣਾ ਜ਼ਿਆਦਾ ਤੋਂ ਜ਼ਿਆਦਾ ਸਮਾਂ ਇੱਕ ਇੱਕ ਘੰਟਾ ਬਿਤਾਓਗੇ। ਸੋ ਜੋੜੇ ਸਾਫ਼ ਕਰਨਾ, ਝਾੜੂ ਪੋਚਾ ਲਾਉਣਾ, ਜੂਠੇ ਭਾਂਡੇ ਮਾਂਜਣਾ ਔਰ ਕਥਾ ਸੁਣਨਾ, ਇਹ ਇਹਨਾਂ ਨੂੰ, ਇਹਨਾਂ ਦੇ ਨਾਲ ਮੁੱਖ ਸਕੱਤਰ ਅਤੇ ਪ੍ਰਧਾਨ ਨੂੰ, ਤਿੰਨ ਚਾਰ ਵਿਅਕਤੀਆਂ ਨੂੰ ਇਹ ਸਜ਼ਾ ਲੱਗੀ ਸੀ। ਸੋ ਇਹਨਾਂ ਨੇ 15 ਦਿਨ ਦੀ ਸੀ, ਇਹ ਪੂਰੀ ਕੀਤੀ। ਸੋ ਉਦੋਂ ਤੋਂ ਕੁਛ ਸਿੱਖ ਜਥੇਬੰਦੀਆਂ ਦੇ ਇਹ ਟਾਰਗੇਟ 'ਤੇ ਸੀਗੇ, ਕਿਉਂਕਿ ਜਦੋਂ ਬੰਦਾ ਟਾਰਗੇਟ 'ਤੇ ਹੋ ਜਾਂਦਾ, ਆ ਜਾਂਦਾ, ਤਾਂ ਕਿਤੇ ਨਾ ਕਿਤੇ ਉਹਨੂੰ ਨੁਕਸਾਨ ਜ਼ਰੂਰ ਮਿਲਦਾ। ਸੋ ਉਹੀ ਕਾਰਨ ਬਣਿਆ। ਅੱਗੇ ਫਿਰ ਇਹ ਆਪਣੀ ਗੱਦੀ 'ਤੇ ਕਾਬਜ਼ ਸੀਗੇ, ਕਿਸੇ ਤਰ੍ਹਾਂ ਦੀ ਕੋਈ ਹਲਚਲ ਨਹੀਂ ਸੀ ਹੋ ਰਹੀ ਜਾਂ ਵਿਰੋਧੀ ਧਿਰ ਨੂੰ ਕੋਈ ਮੌਕਾ ਨਹੀਂ ਸੀ ਮਿਲ ਰਿਹਾ ਕਿ ਕਿੱਦਾਂ ਬਾਬਾ ਜੀ ਲੈਣ। ਇਹਦੇ ਨਾਲ ਨਾਲ ਕੁਛ ਸੰਪਤੀ ਵਿਵਾਦ ਵੀ ਹੈਗਾ ਕਿ ਕੁਛ ਵਾਧੂ ਸੰਪਤੀ ਜੋੜੀ ਬਾਬਾ ਜੀ ਨੇ, ਸੁਣਨ ਵਿੱਚ ਆਇਆ। ਸੋ ਲੱਖਾਂ ਕਰੋੜਾਂ ਦਾ ਗਬਨ ਦਿਖਾਇਆ ਗਿਆ। ਸੋ ਉਹ ਵੀ ਇੱਕ ਕਾਰਨ ਬਣਿਆ ਇਹਨਾਂ ਦੀ ਮੌਤ ਦਾ। ਸੋ ਇਹਨਾਂ ਦੇ ਕਾਤਲਾਂ ਦੀ ਪਹਿਚਾਣ ਹੋ ਚੁੱਕੀ ਹੈ, ਜਿਵੇਂ ਕਿ ਉਹਨਾਂ ਨੇ ਵੀ ਜਿਹੜਾ ਮਾਰਿਆ ਇਹਨਾਂ ਨੂੰ ਸ਼ਰੇਆਮ ਵਰਗਾ ਹੀ ਹੈ, ਕੋਈ ਮੂੰਹ ਨਹੀਂ ਬੰਨ੍ਹਿਆ, ਕੋਈ ਕੁਛ ਨਹੀਂ। ਉਹ ਚਾਹੁੰਦੇ ਤਾਂ ਸਾਰਾ ਕੁਛ ਲੁਕੋ ਸਕਦੇ ਸੀਗੇ, ਪਰ ਉਹਨਾਂ ਨੇ ਆਪਣੀ ਪਹਿਚਾਣ ਵੀ ਨਹੀਂ ਖੋਈ ਔਰ ਉਹਨਾਂ ਨੂੰ ਅਰੈਸਟ ਹੋਣ ਦਾ ਵੀ ਕੋਈ ਡਰ ਨਹੀਂ। ਬਾਕੀ ਇਹ ਹੈ ਕਿ ਉਹ ਉਹਨਾਂ ਦੇ ਪਿੱਛੇ ਸੁਰਾਗ ਮਿਲ ਗਏ ਨੇ, ਕਲੂ ਮਿਲ ਗਏ ਨੇ, ਪੁਲਿਸ ਅਜੇ ਖੁਲਾਸਾ ਨਹੀਂ ਕਰ ਰਹੀ। ਉਹ ਜਿਹੜੇ ਕਮਰੇ 'ਤੇ ਰਹੇ ਸੀਗੇ 8-10 ਦਿਨ, ਉਹ ਇੱਥੇ ਹੀ ਰਹੇ ਆਪਣਾ ਸ੍ਰੀ ਨਾਨਕਮਤਾ ਸਾਹਿਬ ਸਰਾਂ ਦੇ ਵਿੱਚ ਕਮਰਾ ਲੈ ਕੇ। ਸੋ ਜਿਹੜਾ ਵੀ ਕੋਈ ਵਿਅਕਤੀ ਆਉਂਦਾ, ਇੱਕ ਦੋ ਦਿਨ ਰਹਿੰਦਾ, ਕੋਈ ਉਹਨਾਂ ਨੇ ਹਵਾਲਾ ਦਿੱਤਾ ਹੋਊਗਾ। ਸੋ ਉਹੀ ਮੁੰਡੇ ਇਹ ਕਾਤਲ ਨੇ। ਉਹ ਨਿਕਲੇ ਇੱਧਰੋਂ ਪੰਜਾਬ ਦੇ ਅੰਮ੍ਰਿਤਸਰ ਸਾਹਿਬ ਦੇ, ਸਰਬਜੀਤ ਸਿੰਘ ਮੀਆਂਵਿੰਡ ਪਿੰਡ ਦਾ, ਔਰ ਜਿਹਨੇ ਗੋਲੀਆਂ ਮਾਰੀਆਂ ਨੇ ਉਹਦਾ ਨਾਂ ਅਮਰਜੀਤ ਹੈ। ਅਮਰਜੀਤ ਸਿੰਘ ਵੀ ਅੰਮ੍ਰਿਤਸਰ ਜ਼ਿਲ੍ਹੇ ਦਾ ਹੈ। ਇਹ ਦੋਨੋਂ ਸਾਥੀ ਨੇ, ਇਕੱਠੇ ਆਏ ਸੀਗੇ ਔਰ ਇਸੇ ਪਲਾਨ ਨਾਲ ਆਏ ਸੀਗੇ। ਸੋ ਆਪਣਾ ਕੰਮ ਕਰਕੇ ਚਲੇ ਗਏ। ਸੋ ਇਹਦੇ ਵਿੱਚ ਇੱਕ ਸੋਚਣਯੋਗ ਗੱਲ ਹੈ ਕਿ ਕੋਈ ਵੀ ਬੰਦਾ ਐਡੀ ਛੇਤੀ ਵਾਕਿਆ ਕਰਕੇ ਇੱਕ ਬੰਦੇ ਦਾ, ਇੱਕ ਐਡੇ ਵੱਡੇ ਮੁਖੀ ਦਾ, ਸੰਸਥਾ ਦੇ ਮੁਖੀ ਦਾ, ਡੇਰੇ ਦੇ ਮੁਖੀ ਦਾ ਕਤਲ ਕਰਕੇ ਉਹ ਐਡੀ ਛੇਤੀ ਪੰਜਾਬ ਨੂੰ ਜਾਂ ਹੋਰ ਕਿਸੇ ਪਾਸੇ ਨਹੀਂ ਭੱਜ ਸਕਦਾ। ਇਹ ਮਤਲਬ ਉੱਥੇ ਕਿਤੇ ਲੁਕੇ ਛੁਪੇ ਹੋਏ ਨੇ, ਜਦਕਿ ਯੂਪੀ ਦੀ ਕੁਝ ਸੰਗਤ ਹੈਗੀ ਹੈ ਜਿਨ੍ਹਾਂ ਨੂੰ ਚਿਹਰਿਆਂ ਨੂੰ ਪਹਿਚਾਨਿਆ ਜਾ ਸਕਦਾ ਹੈ। ਕੱਲ੍ਹ ਦੇ ਚਰਚੇ ਗੱਲਾਂ ਚੱਲਦੀਆਂ ਸੀਗੀਆਂ, ਕੱਲ੍ਹ ਦੀਆਂ ਇਹੀ ਚਰਚੇ ਤੇ ਗੱਲਾਂ ਚੱਲਦੀਆਂ ਸੀਗੀਆਂ ਕਿ ਇਹ ਮੁੰਡੇ ਪਹਿਚਾਨੇ ਜਾਣਗੇ, ਇਹ ਯੂਪੀ ਦੇ ਜਾਂ ਉੱਤਰਾਖੰਡ ਦੇ ਹੁੰਦੇ ਤਾਂ ਉੱਥੋਂ ਦੀ ਸੰਗਤ ਕਿੰਨੀ ਕੁ ਝੱਟ ਪਹਿਚਾਨੇ ਜਾਣੇ ਸੀਗੇ, ਪਰ ਇਹ ਪੰਜਾਬ ਦੇ ਨੇ। ਸੋ ਇਹ SIT team ਜਿਹੜੀ ਹੈ ਉਹ ਬਣਾ ਦਿੱਤੀ ਗਈ ਹੈ। ਸੋ ਅੰਮ੍ਰਿਤਸਰ ਪੁਲਿਸ ਪ੍ਰਸ਼ਾਸਨ ਨਾਲ ਵੀ ਉਹਨਾਂ ਦੀ ਗੱਲਬਾਤ ਹੋ ਚੁੱਕੀ ਹੈ ਤੇ ਬੀਤੇ ਕੁਝ ਸਮੇਂ ਦੇ ਵਿੱਚ ਜਿਹੜੇ ਕਲੂ ਨਿਕਲੇ ਨੇ ਉਹਨਾਂ ਤੋਂ ਇਹ ਲੱਗਦਾ ਹੈ ਕਿ ਇਹ ਕਾਤਿਲ, ਇਹ ਮੁੰਡੇ ਜਲਦੀ ਫੜੇ ਜਾਣਗੇ। ਸੋ ਜੋ ਕੁਝ ਵੀ ਹੋਇਆ ਮੰਦਭਾਗਾ ਹੋਇਆ, ਮਾੜਾ ਹੋਇਆ, ਇੱਕ ਧਰਮ ਨੂੰ, ਧਾਰਮਿਕ ਸੰਸਥਾ ਨੂੰ ਸੇਧ ਲੱਗੀ ਹੈ। ਇਹ ਬਹੁਤ ਵੱਡਾ ਵਾਕਿਆ ਹੋ ਗਿਆ। ਨਾਨਕਮਤਾ ਸਾਹਿਬ ਯੂਪੀ ਉੱਤਰਾਖੰਡ ਦੀ ਸੰਗਤਾਂ ਦਾ ਸਭ ਤੋਂ ਵੱਡਾ ਮੱਕਾ ਮਦੀਨਾ ਹੈ, ਜਿਵੇਂ ਪੰਜਾਬ 'ਚ ਦਰਬਾਰ ਸਾਹਿਬ ਹੈ। ਸੋ ਬਹੁਤ ਹੀ ਧਾਰਮਿਕ ਸਥਾਨ ਹੈ, ਸਤਿਗੁਰੂ ਨਾਨਕ ਪਾਤਸ਼ਾਹ ਜੀ ਦਾ ਉੱਥੇ ਇਤਿਹਾਸ ਜੁੜਿਆ ਹੋਇਆ ਹੈ। ਸੋ ਇੱਥੇ ਇਹੋ ਜਿਹੀ ਐਡੀ ਵੱਡੀ ਘਟਨਾ ਦਾ ਹੋ ਜਾਣਾ ਬਹੁਤ ਵਾਕਈ ਚਿੰਤਾ ਦਾ ਸਬਕ ਹੈ, ਇਹ ਚਿੰਤਾਜਨਕ ਹੈ। ਤੇ ਸਿੱਖ ਸੰਗਤਾਂ ਨੂੰ ਥੋੜ੍ਹਾ ਆਪਣੇ ਵਿੱਚ ਥੋੜ੍ਹਾ ਜਿਹਾ ਆਪਣਾ ਮਨੋਬਲ ਬਣਾ ਕੇ ਔਰ ਸ਼ਾਂਤੀ ਧੀਰਜ ਨੂੰ ਬਣਾ ਕੇ ਆਪਣੀ ਕਾਨੂੰਨ ਵਿਵਸਥਾ ਨੂੰ ਧਿਆਨ ਵਿੱਚ ਰੱਖਦੇ ਹੋਏ ਸਾਰੇ ਕਿਰਿਆਕਰਮ ਕਰਨ ਤੇ ਕਿਸੇ ਵੀ ਤਰ੍ਹਾਂ ਦੀ ਹਲਚਲ ਹੱਲਾ ਗੁੱਲਾ ਨਾ ਹੋਵੇ। ਔਰ ਮਰਨ ਵਾਲਾ ਵੀ ਸਿੱਖ ਆਗੂ ਔਰ ਮਾਰਨ ਵਾਲੇ ਵੀ ਸਿੱਖ, ਇਹ ਕਿਹੜੀ ਪਰੰਪਰਾ ਚੱਲ ਗਈ? ਔਰ ਇੱਦਾਂ ਨਾ ਹੁੰਦਾ ਤਾਂ ਬੜਾ ਵਧੀਆ ਸੀਗਾ। ਸੋ ਇਹ ਵਾਹਿਗੁਰੂ ਜਾਣਦਾ ਕਿ ਕਦੋਂ ਕਿਹਦੀ ਮੌਤ ਆ ਜਾਣੀ ਹੈ। ਬਾਬਾ ਜੀ ਸਵੇਰੇ ਸਵੇਰੇ ਕੁਰਸੀ ਡਾਹ ਕੇ ਆਪਣਾ ਸਵੇਰ ਦੀ ਹਵਾ ਦਾ, ਸਵੇਰ ਦੀ ਆਬੋ ਹਵਾ ਦਾ, ਸਵੇਰ ਦੇ ਮੌਸਮ ਦਾ ਆਨੰਦ ਮਾਣ ਰਹੇ ਸੀ। ਇਨਸਾਨ ਨੂੰ ਪਤਾ ਨਹੀਂ ਹੁੰਦਾ ਕਿ ਮੌਤ ਮੇਰੇ ਤੋਂ ਕੁਝ ਕਦਮ, ਚੰਦ ਮਿੰਟ ਦੂਰ ਹੈ ਔਰ ਉਹ ਮੇਰੇ ਵੱਲ ਆ ਰਹੀ ਹੈ। ਉਹ ਆਪਣੇ ਰੱਬ ਦੇ ਨਾਲ ਜੁੜ ਕੇ ਜਾਂ ਕਿਸੇ ਖਿਆਲ 'ਚ ਚਿੱਤ ਦੇ ਨਾਲ ਬੈਠੇ ਹੋਣਗੇ, ਹੈ ਨਾ, ਕੀ ਸੋਚਦੇ ਹੋਣਗੇ ਉਸ ਸਮੇਂ। ਔਰ ਮੌਤ ਇੱਕਦਮ ਉਹਨਾਂ ਦੇ ਸਾਹਮਣੇ ਆ ਜਾਂਦੀ ਹੈ ਔਰ ਦੋ ਹੀ ਗੋਲੀਆਂ ਵੱਜਦੀਆਂ ਨੇ। ਪਹਿਲੀ ਗੋਲੀ ਉਹਨਾਂ ਦੇ ਜਦੋਂ ਮਾਰਦੇ ਨੇ ਉਹ ਸਾਹਮਣੇ ਤਾਂ ਉਹਨਾਂ ਦੇ ਸੁਣਿਆ ਗੁੱਟ 'ਚ ਵੱਜਦੀ ਹੈ। ਉਹ ਗੁੱਟ ਨੂੰ ਫੜ ਕੇ ਇੱਦਾਂ ਜਦੋਂ ਉੱਠਦੇ ਨੇ ਤਾਂ ਮੋਟਰਸਾਈਕਲ ਨੂੰ ਘੁਮਾਉਂਦੇ ਨੇ, ਕੁਰਸੀ ਦੇ ਪਿਛਲੇ ਪਾਸੇ ਜਦੋਂ ਆਉਂਦੇ ਨੇ ਤੇ ਬਾਬਾ ਜੀ ਨੂੰ ਬਿਲਕੁਲ ਸਿੱਧੀ ਸਿੱਧੀ ਗੋਲੀ ਮਾਰਦੇ ਨੇ, ਜਿਹੜੀ ਦੱਸਣ ਵਾਲੇ ਦੱਸਦੇ ਨੇ ਕਿ ਪੇਟ 'ਚੋਂ ਹੁੰਦੀ ਹੋਈ ਆਰ ਪਾਰ ਨਿਕਲ ਗਈਆਂ ਦੋਨੇ ਗੋਲੀਆਂ। ਸੋ ਬਾਬਾ ਜੀ ਉੱਥੇ ਹੀ ਦਮ ਤੋੜ ਚੁੱਕੇ ਸੀ ਲਗਭਗ। ਹਸਪਤਾਲ ਤੱਕ ਜਦ ਉਹਨਾਂ ਨੂੰ ਲੈ ਕੇ ਗਏ ਖਟੀਮੇ ਸਾਈਡ ਤਾਂ ਰਸਤੇ ਵਿੱਚ ਉਹ ਦਮ ਤੋੜ ਚੁੱਕੇ ਸੀ। ਸੋ ਜੋ ਹੋਇਆ ਮੰਦਭਾਗਾ ਹੋਇਆ ਤੇ ਵਾਹਿਗੁਰੂ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ। ਔਰ ਸਿੱਖ ਸੰਗਤਾਂ ਨੂੰ ਵੀ ਅਪੀਲ ਹੈ ਕਿ ਉਹ ਵੀ ਆਪਣੇ ਮਨ ਦੇ ਵਿੱਚ ਉਹਨਾਂ ਦੀ ਅੰਤਿਮ ਯਾਤਰਾ ਦੇ ਵਿੱਚ, ਸੰਸਕਾਰ ਦੇ ਵਿੱਚ, ਭੋਗ ਵਿੱਚ ਵੱਧ ਚੜ੍ਹ ਕੇ ਸ਼ਾਮਿਲ ਹੋਣ ਔਰ ਉਹਨਾਂ ਦੀ ਆਤਮਾ ਨੂੰ ਉਹਨਾਂ ਨੇ ਗੁਰੂ ਘਰ ਦੀ, ਬੇਸ਼ੱਕ ਬੰਦੇ ਨੂੰ ਲਾਹਨਤਾਂ ਤੁਹਮਤਾਂ ਕਈ ਤਰ੍ਹਾਂ ਦੀਆਂ ਲੱਗ ਜਾਂਦੀਆਂ ਨੇ, ਇਨਸਾਨ ਤੋਂ ਗਲਤੀਆਂ ਵੀ ਹੁੰਦੀਆਂ ਨੇ, ਪਰ ਸੇਵਾ ਵੀ ਬਹੁਤ ਕੀਤੀ ਹੈ। ਸੋ ਬਾਬਾ ਜੀ ਨੂੰ ਵਾਹਿਗੁਰੂ ਆਪਣੇ ਚਰਨਾਂ ਵਿੱਚ ਲਾਵੇ ਔਰ ਅੱਗੇ ਤੋਂ ਇਹੋ ਜਿਹੀ ਅਣਹੋਣੀ ਨਾ ਹੋਵੇ। ਸੋ ਦੋਸਤੋ, ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਇਹਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਔਰ ਆਉਣ ਵਾਲੇ ਸਮੇਂ ਦੀਆਂ ਸਾਰੀਆਂ ਅਪਡੇਟਾਂ ਤੁਹਾਨੂੰ ਇਸੇ ਚੈਨਲ ਤੇ ਮਿਲਣਗੀਆਂ। ਸਤਿ ਸ੍ਰੀ ਅਕਾਲ ਸਭ ਨੂੰ।